ਕੀ ਨਾਮ ਹੈ, ਕਿਹੜੇ ਪਿੰਡ ਤੋਂ ਤੁਸੀਂ ਸਰਪੰਚ ਹੋ?
ਨਾਮ ਗੁਰਧਿਆਨ ਸਿੰਘ, ਸਰਪੰਚ ਜੀ, ਪਿੰਡ ਕਾਲਸਨਾ, ਬਲਾਕ ਨਾਭਾ।
ਕੀ ਕੀ ਮਾਮਲਾ ਸਾਰਾ ਜ਼ਰੂਰ ਸਾਡੇ ਦਰਸ਼ਕਾਂ ਨਾਲ ਸਾਂਝਾ ਕਰਿਓ ਜੀ।
ਮਾਮਲਾ ਤਾਂ ਜੀ ਐ ਹੋਇਆ, ਸਾਨੂੰ ਇਨਵੀਟੇਸ਼ਨ ਆਇਆ ਸੀ ਸੈਨੀਟੇਸ਼ਨ ਵਿਭਾਗ ਵੱਲੋਂ ਤੇ ਘੱਟੋ ਘੱਟ ਦੋ ਮਹੀਨੇ ਪਹਿਲਾਂ। ਉਹ ਕਹਿੰਦੇ ਵੀ ਇੱਕ ਨਾ ਇੱਕ ਤੁਹਾਨੂੰ ਉਹ ਹੈ ਜੀ, ਤੁਸੀਂ ਜਾਣਾ। ਸੀਗਾ ਚਲੋ ਬਹੁਤ ਮਾਣ ਵਾਲੀ ਗੱਲ ਹੈ।
ਕ- ਕਿਸ ਪਰਪਜ਼ ਲਈ ਜਾਣਾ ਸੀਗਾ ਜੀ?
ਪਰਪਸ ਜੀ ਆਪਣੇ ਇੱਕ ਤਾਂ ਰੈੱਡ ਫੋਰਟ 'ਤੇ ਪੰਦਰਾਂ ਅਗਸਤ ਲਈ ਜਾਣਾ ਸੀ ਅਤੇ ਇੱਕ ਆਪਣਾ O D F plus model ਹੈ ਪਿੰਡ ਜਿਹੜਾ ਬਣਿਆ ਹੋਇਆ ਅਤੇ ਵਧੀਆ ਸਾਫ਼ ਸੁਥਰਾ ਸਵੱਛ ਭਾਰਤ ਦੇ ਅਧੀਨ ਆ ਰਿਹਾ, ਉਹਦੇ ਪਰਪਸ ਲਈ ਸਾਨੂੰ ਉਹਨਾਂ ਨੇ ਇਨਵਾਈਟ ਕੀਤਾ ਸੀ ਵੀ ਤੁਸੀਂ ਤੇਰ੍ਹਾਂ ਅਗਸਤ ਨੂੰ ਆਵੋ। ਚੌਦਾਂ ਨੂੰ ਸਾਡਾ ਸਨਮਾਨ ਕਰਨਾ ਸੀ ਉਹਨਾਂ ਨੇ, ਆਪਣੇ ਜਲ ਸਪਲਾਈ ਦੇ ਮਿਨਿਸਟਰ ਨੇ ਵੀ ਸੋਮਨੰਨਾ, ਉਹਨਾਂ ਨੇ ਆਪਣਾ ਸਨਮਾਨਿਤ ਕੀਤਾ ਸੀ ਅਤੇ ਪੰਦਰਾਂ ਅਗਸਤ ਨੂੰ ਰੈੱਡ ਫੋਰਟ 'ਤੇ ਇਨਵਾਈਟ ਸੀਗੇ ਆਪਾਂ ਵੀ ਉੱਥੇ ਮੋਦੀ ਸਾਹਿਬ ਨੇ ਭਾਸ਼ਣ ਦੇਣਾ, ਉਹ ਆ ਕੇ ਸੁਣੋ, ਉਹਦੇ ਲਈ ਆਪਾਂ ਗਏ ਸੀ।
ਤੇ ਉੱਥੇ ਕੀ ਘਟਨਾ ਵਾਪਰੀ ਜੀ?
ਘਟਨਾ ਜੀ ਦੇਖੋ, ਤੇਰ੍ਹਾਂ ਨੂੰ ਅਸੀਂ ਗਏ, ਠੀਕ ਰਿਹਾ ਸਾਰਾ ਮਾਹੌਲ। ਚੌਦਾਂ ਨੂੰ ਵੀ ਉਹਨਾਂ ਨੇ ਜਿਹੜਾ ਪ੍ਰੋਗਰਾਮ ਲਿਖਿਆ ਸੀ ਬਹੁਤ ਵਧੀਆ ਤਰੀਕੇ ਨਾਲ ਹੋਇਆ, ਨੌ ਨੌ ਵਜੇ ਰਾਤ ਨੂੰ ਦਸ ਵਜੇ ਨਿਬੜ ਗਿਆ ਸੀ। ਬਟ ਜਿਹੜਾ ਪੰਦਰਾਂ ਤਰੀਕ ਨੂੰ, ਪੰਦਰਾਂ ਅਗਸਤ ਨੂੰ ਆਪਣੇ ਹੋਣਾ ਸੀ ਸੁਤੰਤਰਤਾ ਦਿਵਸ ਵਾਲੇ ਦਿਨ, ਉਹ ਚੀਜ਼ 'ਚ ਸਵੇਰੇ ਉਹਨਾਂ ਨੇ ਸਾਨੂੰ ਕਹਿ ਤਾ ਸੀ ਵੀ ਆਪਾਂ ਤਿੰਨ ਸਾਢੇ ਤਿੰਨ ਸਾਰੇ ਇੱਥੋਂ ਨਿਕਲਣਾ ਜੀ, ਬੱਸਾਂ ਰਾਹੀਂ ਲੈ ਕੇ ਗਏ ਸੀ। ਉੱਥੋਂ ਚਲੋ ਅਸੀਂ ਚਲੇ ਗਏ, ਮੈਟਰੋ ਰਾਹੀਂ ਗਏ ਅੱਗੇ। ਸਾਨੂੰ ਪਹਿਲਾਂ ਹੀ ਸਿਕਿਉਰਿਟੀ ਨੇ ਰੋਕ ਲਿਆ ਮੈਟਰੋ ਸਟੇਸ਼ਨ 'ਤੇ। ਉਹ ਕਹਿੰਦੇ ਜੀ ਤੁਹਾਡੇ ਕਕਾਰ ਪਾਏ ਹੋਏ ਨੇ, ਸ੍ਰੀ ਸਾਹਿਬ ਪਾਇਆ ਹੋਇਆ, ਵੀ ਤੁਸੀਂ ਅੰਦਰ ਨਹੀਂ ਜਾ ਸਕਦੇ। ਅਸੀਂ ਕਿਹਾ ਸਰ ਸਾਨੂੰ ਇਨਵਾਈ ਇਨਵੀਟੇਸ਼ਨ ਹੈ ਸਾਡੇ ਕੋਲ ਬਕਾਇਦਾ, ਦੇਖੋ ਇਨਵੀਟੇਸ਼ਨ ਉਹਨਾਂ ਦਾ ਆਪਣੇ ਕੋਲ ਆਇਆ ਹੋਇਆ ਅਤੇ ਵੀ ਸਾਡੇ ਕੋਲ ਇਨਵੀਟੇਸ਼ਨ ਹੈ, ਇਨਵੀਟੇਸ਼ਨ ਤੁਸੀਂ ਭੇਜਿਆ ਤਾਂ ਅਸੀਂ ਆਏ ਹਾਂ, ਅਸੀਂ ਵੈਸੇ ਤਾਂ ਅਸੀਂ ਆਏ ਨਹੀਂ ਹੈਗੇ।
ਜੀ।
ਅਤੇ ਚਲੋ ਉਹਨਾਂ ਨੇ ਪੰਜ ਮਿੰਟ ਸਾਨੂੰ ਰੋਕਿਆ, ਅੱਗੇ ਗੱਲ ਕਰੀ, ਉਹਨਾਂ ਨੇ ਫਿਰ ਸਾਨੂੰ ਅੱਗੇ ਭੇਜਤਾ। ਅਤੇ ਲਾਲ ਕਿਲ੍ਹੇ 'ਤੇ ਗੇਟ ਕਾਫੀ ਸੀ, ਸਾਨੂੰ ਪੰਜ ਨੰਬਰ ਗੇਟ ਰਾਹੀਂ ਉਹਨਾਂ ਨੇ ਕਿਹਾ ਵੀ ਉੱਥੋਂ ਐਂਟਰੀ ਕਰ ਲਓ। ਉੱਥੇ ਗਏ ਅਸੀਂ, ਕਾਫੀ ਰਸ਼ ਸੀ, ਲਾਈਨਾਂ 'ਚ ਲੱਗ ਗਏ। ਲਾਈਨਾਂ 'ਚ ਲੱਗਣ ਤੋਂ ਬਾਅਦ ਸਾਡੀ ਜਦ ਟਰਨ ਆਈ, ਉੱਥੇ ਸਿਕਿਉਰਿਟੀ ਨੇ ਫੇਰ ਕਹਿ ਤਾ, ਕਹਿੰਦੇ ਜੀ ਤੁਸੀਂ ਨਹੀਂ ਜਾ ਸਕਦੇ। ਅਸੀਂ ਕਿਹਾ ਕਿਉਂ ਜੀ? ਕਹਿੰਦੇ ਜੀ ਤੁਹਾਡੇ ਸ੍ਰੀ ਸਾਹਿਬ ਹੈ। ਅਤੇ ਚਲੋ ਅਸੀਂ ਕਿਹਾ ਵੀ ਕੋਈ ਗੱਲ ਕਰਵਾਓ ਜਿਹਦੇ ਨਾਲ ਕਰਵਾਉਂਦੇ ਸੀਨੀਅਰ ਆਪਦੇ ਉਹਦੇ ਨਾਲ। ਅਤੇ ਉਹਨਾਂ ਨੇ ਫਿਰ ਸ਼੍ਰੀਕਾਂਤ ਗੌਰ ਨੇ ਏ ਐਸ ਪੀ ਰੈਂਕ ਦੇ, ਉਹਨਾਂ ਨਾਲ ਸਾਡੀ ਗੱਲ ਕਰਵਾਈ। ਅਸੀਂ ਉਹਨਾਂ ਨੂੰ ਕਿਹਾ ਸਰ ਦੇਖੋ ਸਾਡੇ ਕੋਲ ਇਨਵੀਟੇਸ਼ਨ ਲੈਟਰ ਹੈ, ਬਕਾਇਦਾ ਸਾਨੂੰ ਬੁਲਾਇਆ ਗਿਆ ਵੀ ਅਸੀਂ ਵੈਸੇ ਤਾਂ ਆਏ ਨਹੀਂ ਹੈਗੇ। ਉਹ ਕਹਿੰਦੇ ਸਰ ਵੀ ਚਲੋ ਅਸੀਂ ਗੱਲ ਕਰਦੇ ਹਾਂ, ਦੇਖਦੇ ਹਾਂ। ਚਲੋ ਉਹਨਾਂ ਨੇ ਪੰਜ ਚਾਰ ਮਿੰਟ ਉਹਨਾਂ ਨੇ ਵੀ ਗੱਲ ਕਰੀ ਉੱਪਰ ਆਪਦੀ। ਉਹ ਕਹਿੰਦੇ ਨਹੀਂ ਜੀ ਅਲਾਓ ਨਹੀਂ ਹੈਗਾ। ਅਸੀਂ ਕਿਹਾ ਵੀ ਅਲਾਓ ਨਹੀਂ ਹੈਗਾ, ਤੁਸੀਂ ਬੁਲਾਇਆ ਕਿਉਂ ਹੈ? ਉਹ ਕਹਿੰਦੇ ਦੇਖੋ ਸਾਨੂੰ ਨਹੀਂ ਪਤਾ ਜੋ ਵੀ ਹੈ ਰੀਜ਼ਨ, ਵੀ ਅਸੀਂ ਅਲਾਓ ਨਹੀਂ ਕਰ ਸਕਦੇ, ਜਾ ਨਹੀਂ ਸਕਦੇ। ਫਿਰ ਉਹਨਾਂ ਨੇ ਇੱਕ ਸਾਨੂੰ ਆਫਰ ਕਰੀ, ਕਹਿੰਦੇ ਤੁਸੀਂ ਸ੍ਰੀ ਸਾਹਿਬ ਉਤਾਰ ਦਿਓ ਅਤੇ ਉਹਨਾਂ ਦੇ ਰੂਮ ਬਣੇ ਹੋਏ ਸੀ ਤੰਬੂ ਲਾ ਕੇ, ਵੀ ਉਰੇ ਰੱਖ ਦਿਓ, ਅਸੀਂ ਤੁਹਾਨੂੰ ਵਾਪਸੀ 'ਚ ਦੇ ਦਾਂਗੇ, ਹੈਂਡਓਵਰ ਕਰ ਦਾਂਗੇ, ਤੁਸੀਂ ਉਤਾਰ ਕੇ ਜਾ ਸਕਦੇ ਹੋ। ਅਸੀਂ ਕਿਹਾ ਜੀ ਸਾਨੂੰ ਇੰਨਾ ਜ਼ਰੂਰੀ ਨਹੀਂ ਹੈਗਾ ਅੰਦਰ ਜਾਣਾ, ਅਸੀਂ ਉਤਾਰਨਾ ਨਹੀਂ, ਵੀ ਇਹ ਤਾਂ ਸਾਡੇ ਕਕਾਰ ਨੇ ਜਾਂ ਉਹ ਇਹ ਤਾਂ ਅਸੀਂ ਅੱਗ ਆਪਣੇ ਅੰਗ ਨਾਲੋਂ ਅੱਡ ਕਰਨੇ ਨਹੀਂ ਹੈਗੇ। ਚਲੋ ਫਿਰ ਉਹ ਕਹਿੰਦੇ ਜੀ ਅਸੀਂ ਅਲਾਓ ਨਹੀਂ ਕਰ ਸਕਦੇ, ਅਸੀਂ ਫਿਰ ਵਾਪਸ ਆ ਗਏ। ਬਸ ਇੰਨਾ ਹੀ ਹੋਇਆ ਜੀ।
ਕੀ ਅਪੀਲ ਕਰਦੇ ਹੋ ਮੁੱਖ ਮੰਤਰੀ ਨੂੰ, ਪ੍ਰਧਾਨ ਮੰਤਰੀ ਨੂੰ, ਐਸਜੀਪੀਸੀ ਪ੍ਰਧਾਨ ਨੂੰ ਜਾਂ ਜਥੇਦਾਰ ਸਾਹਿਬ ਨੂੰ?
ਆਪਣੇ ਇਹੀ ਹੈ ਪੰਜਾਬ ਸਰਕਾਰ ਨੂੰ ਅਤੇ ਭਾਰਤ ਸਰਕਾਰ ਨੂੰ ਵੀ ਦੇਖੋ ਪੰਜਾਬ ਸਰਕਾਰ ਇਹ ਮੁੱਦੇ ਨੂੰ ਚੱਕੇ, ਸੈਂਟਰ ਤੱਕ ਲੈ ਕੇ ਜਾਵੇ ਵੀ ਹਾਂ ਸਾਡੇ ਪੰਜਾਬੀਆਂ ਨਾਲ ਤੁਸੀਂ ਵਿਤਕਰਾ ਕਿਉਂ ਕਰਦੇ ਹੋ। ਅਤੇ ਆਪਣੇ ਮੋਦੀ ਸਾਹਿਬ ਨੂੰ ਅਪੀਲ ਹੈ ਵੀ ਤੁਸੀਂ ਸਾਰਾ ਭਾਰਤ ਇੱਕ ਹੈ, ਦੇਖੋ ਅਤੇ ਡਿਜੀਟਲ ਇੰਡੀਆ ਦੀ ਗੱਲ ਕਰਦੇ ਹਾਂ ਆਪਾਂ, ਹੋਰ ਗੱਲਾਂ ਕਰਦੇ ਹਾਂ, ਅਤੇ ਜਦ ਕੋਈ ਸ਼ਹੀਦੀ ਆਉਣੀ ਹੈ ਜਾਂ ਔਖੇ ਘੜੇ ਘੜੀ 'ਚ ਆਪਾਂ ਨੂੰ ਉਹ ਹੈ, ਫਿਰ ਤਾਂ ਪੰਜਾਬ ਯਾਦ ਆਉਂਦਾ ਬਾਰਡਰਾਂ 'ਤੇ ਸਾਰੇ ਕਿਤੇ। ਅਤੇ ਜਦ ਉਰੇ ਬਰਾਬਰ ਸਨਮਾਨ ਦੀ ਗੱਲ ਹੈ ਜਾਂ ਖੜ੍ਹਨ ਦੀ ਗੱਲ ਹੈ, ਫਿਰ ਆਪਾਂ ਨੂੰ ਸਿੱਖਾਂ ਨੂੰ ਇਹ ਪਿੱਛੇ ਕਰਦੇ ਨੇ। ਵੀ ਮੋਦੀ ਸਾਹਿਬ ਨੂੰ ਅਪੀਲ ਹੈ ਵੀ ਤੁਸੀਂ ਸਾਰੇ ਇੰਡੀਆ ਨੂੰ, ਪੰਜਾਬ ਨੂੰ, ਸਾਰਿਆਂ ਨੂੰ ਬਰਾਬਰ ਲੈ ਕੇ ਚੱਲੋ ਆਪਣਾ, ਤਾਂ ਤਰੱਕੀ ਵੱਲ ਆਪਾਂ ਜਾਵਾਂਗੇ।
ਤੇ ਐਸ ਜੀ ਪੀ ਸੀ ਪ੍ਰਧਾਨ?
ਅਤੇ ਐਸ ਜੀ ਪੀ ਸੀ, ਹਾਂਜੀ, ਗੜਗੱਜ ਸਾਹਿਬ ਨੇ, ਆਪਣੇ ਪ੍ਰਧਾਨ ਸਾਹਿਬ ਨੇ, ਧਾਮੀ ਜੀ, ਸਾਰਿਆਂ ਨੂੰ ਉਹਨਾਂ ਨੂੰ ਅਪੀਲ ਹੈ। ਦੇਖੋ, ਗੁਰਸਿੱਖਾਂ ਨਾਲ ਧੱਕਾ ਹੋ ਰਿਹਾ। ਦੇਖੋ, ਮੈਂ ਇਹ ਨਹੀਂ ਕਹਿੰਦਾ, ਮੈਂ ਵੀ ਇਹ ਕਹਿੰਦਾ ਸੀ ਵੀ ਚਲੋ ਜਦ ਬਾਹਰ ਕਿਤੇ ਹੁੰਦਾ, ਫੋਰਨ ਕੰਟਰੀ ਹੋਰ ਹੁੰਦਾ, ਉੱਥੇ ਨਹੀਂ ਪਤਾ ਲੱਗਦਾ, ਅਤੇ ਉਰੇ ਆਪਣੇ ਜੇ ਹੁਣ ਪੰਜਾਬ 'ਚ, ਇੰਡੀਆ 'ਚ ਇੱਕਣ ਹੋਣ ਲੱਗ ਗਏ, ਫਿਰ ਆਪਾਂ ਕਿੱਥੇ ਜਾਵਾਂਗੇ? ਤਾਂ ਆਪਣਾ ਆਪਦਾ ਦੇਸ਼ ਹੈ। ਅਤੇ ਜੇ ਪ੍ਰਧਾਨ ਸਾਹਿਬ ਇਹ ਗੱਲ ਨੂੰ ਉੱਪਰ ਚੱਕਣ ਲੈ ਕੇ ਜਾਣ। ਸਾਡਾ ਦੇਖੋ ਜਿਹੜਾ ਫਰਜ਼ ਸੀ, ਅਸੀਂ ਮੀਡੀਆ 'ਚ ਆ ਗਏ, ਮੀਡੀਆ ਇੱਕ ਥੰਮ੍ਹ ਹੈ, ਅਤੇ ਉਹ ਹੁਣ ਗੱਲ ਸਾਡੀ ਅੱਗੇ ਪਹੁੰਚ ਗਈ, ਹੁਣ ਉਹਨਾਂ ਦੇ ਹੱਥ ਹੈ ਇਹਨੂੰ ਹਾਈਲਾਈਟ ਕਰਨ, ਮੁੱਦੇ ਨੂੰ ਕਰਨ, ਕੋਈ ਇਹਦਾ ਹੱਲ ਨਿਕਲੇ ਵੀ ਜੋ ਸਾਡੇ ਨਾਲ ਹੋਇਆ ਉਹ ਅੱਗੇ ਕਿਸੇ ਹੋਰ ਨਾਲ ਨਾ ਹੋਵੇ।
ਧੰਨਵਾਦ। ਬਿਲਕੁਲ।